ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਮੈਂ ਤੁਹਾਨੂੰ ਦੱਸਦੀ ਹਾਂ, ਅੱਗੇ ਮੈਂ ਬਹੁਤ ਵਾਰੀ ਤੁਹਾਨੂੰ ਦਿਖਾ ਚੁੱਕੀ ਹਾਂ ਸਾਡੀ ਮਸ਼ੀਨ ਨੂੰ ਅਸੀਂ ਪੱਟੀਆਂ ਕੀਤੀਆਂ ਹੋਈਆਂ ਆ। ਪੱਟੀਆਂ ਕਰ ਕਰਕੇ ਅਸੀਂ ਦੋ ਸਾਲ ਦੀ ਚਲਾਈ ਆ ਬੜੇ ਮੁਸ਼ਕਲਾਂ ਦੇ ਨਾਲ, ਪਰ ਹੁਣ ਹਨਾ ਵਿਚਾਰੀ ਦੀ ਬੱਸ ਹੋ ਗਈ ਆ। ਤਾਂ ਆਪਾਂ ਜੀ ਲਿਆਏ ਨਵੀਂ ਮਸ਼ੀਨ ਬੜੇ ਚਾਅ ਦੇ ਨਾਲ।
ਹੌਲੀ ਹੌਲੀ।
ਸਾਨੂੰ ਬਹੁਤ ਬਹੁਤ ਖੁਸ਼ੀ ਹੈ, ਇਸ ਕਰਕੇ ਆਵਾਜ਼ ਵੀ ਅੱਜ ਉੱਚੀ ਨਿਕਲਦੀ ਆ। ਮੁੰਡਾ ਕਹਿੰਦਾ ਮੰਮੀ ਹੌਲੀ ਬੋਲ, ਪਰ ਮੇਰੀ ਆਵਾਜ਼ ਅੱਜ ਉੱਚੀ ਨਿਕਲਦੀ ਹੈ।
ਸਪੀਡ ਸਪੀਡ।
ਹਾਂ, ਅੱਛਾ, ਤੇ ਇਹ ਦੇਖੋ ਜੀ ਆਪਾਂ ਲਿਆਏ ਹੈਗੇ ਆ। ਆਹ ਮੈਨੂੰ ਨਹੀਂ ਅੰਗਰੇਜ਼ੀ ਨਹੀਂ ਆਉਂਦੀ ਹੈਗੀ, ਆਪੇ ਪੜ੍ਹ ਲਓ, ਹੁਣ ਮੈਨੂੰ ਨਹੀਂ ਪਤਾ ਇਹ ਕਿਹੜੀ ਆ, ਦੇਖ ਲਓ। ਤਾਂ ਪਰ ਬੱਚੇ ਹਨਾ ਕਹਿੰਦੇ ਸੀ ਆਪਾਂ ਐਟੋਮੈਟਿਕ ਮਸ਼ੀਨ ਲਿਆਉਣੀ ਆ ਜਿਹਦੇ ਵਿੱਚ ਪਾਣੀ ਵੀ ਗਰਮ ਹੁੰਦਾ ਆ, ਪਰ ਮੈਂ ਹਨਾ ਇਹਨਾਂ ਨੂੰ ਮਨਾ ਕਰਤਾ ਵੀ ਆਪਾਂ ਉਹ ਮਸ਼ੀਨ ਨਹੀਂ ਲੈਣੀ ਹੈਗੀ। ਪਤਾ ਕਿਉਂ? ਕਹਿੰਦੇ, ਉਹ ਕਹਿੰਦਾ ਸੀਗਾ ਵੀ ਇਹਦੇ ਵਿੱਚ ਕਰੰਟ ਦਾ ਹੈਗਾ ਆ, ਵੀ ਭਾਵੇਂ ਆਪਾਂ ਇਹਨੂੰ ਆਫ ਵੀ ਕਰ ਦਈਏ ਤਾਂ ਵੀ ਨਾ ਥੋੜ੍ਹਾ ਬਹੁਤਾ ਜਿਹੜਾ ਆ ਕਰੰਟ ਆਉਂਦਾ ਰਹਿੰਦਾ ਆ। ਤੇ ਮੈਂ ਕੀ ਕਿਹਾ, ਮੈਂ ਆਪਣੇ ਬੱਚੇ ਨੂੰ ਮੈਂ ਕਿਹਾ ਨਹੀਂ, ਅਸੀਂ ਨਹੀਂ ਇਹ ਲੈਣੀ ਹੈਗੀ, ਹੋਰ ਤੁਸੀਂ ਘਰ ਨਾ ਹੋਵੋ ਤੇ ਮੇਰੇ ਵਰਗੀ ਕੋ ਸੋਚ ਟੱਚ ਹੋ ਜਾਵੇ ਤਾਂ ਤੁਹਾਡੀ ਆਉਂਦੀ ਨੂੰ ਮੇਰੇ ਵਾਲ ਖੜੇ ਹੋਣ, ਮੈਂ ਕਿਹਾ ਫੇਰ ਤੁਸੀਂ ਕੀ ਕਰੋਗੇ ਨਾ, ਆਪਾਂ ਉਹ ਨਹੀਂ ਨਹੀਂ ਲਈ ਹੈਗੀ, ਆਪਾਂ ਰਿਸਕ ਨਹੀਂ ਲੈਣਾ ਹੈਗਾ ਕੋਈ ਵੀ।
ਪਾਸ ਹੋਇਆ ਵਾ ਨਾ ਥੋੜਾ ਜਿਹਾ।
ਤੇ ਹੁਣ ਆਪਾਂ ਮਸ਼ੀਨ ਨੂੰ ਖੋਲਦੇ ਆ, ਤੁਹਾਨੂੰ ਦਿਖਾਉਂਦੇ ਆ।
ਤਾੜੀਆਂ।
ਡੈਡੀ ਹੱਸੀ ਜਾਂਦੇ।
ਉਦਘਾਟਨ ਹੋ ਗਿਆ ਤਾੜੀਆਂ।
ਹੱਸਣਾ ਆ ਪਰ ਤੇਰੀਆਂ ਗੱਲਾਂ ਦੇਖਦਾ ਹੱਸਣ ਵਾਲੀ ਨਹੀਂ।
ਤਾੜੀਆਂ ਹੋ ਗਈਆਂ। ਆ video ਦਾ।
ਚੱਕੋ ਬਈ।
ਲਓ ਜੀ, ਆ ਲਓ, ਖੁੱਲ ਗਈ ਆਪਣੀ ਮਸ਼ੀਨ। ਹੁਣ ਤੁਹਾਨੂੰ ਦਿਖਾਉਂਦੇ ਆ।
ਸੋਹਣੀ ਆ ਨਾ।
ਇਹ ਮਸ਼ੀਨ ਕਾਫੀ ਵੱਡੀ ਆ।
ਹਾਂ ਡੈਡੀ, ਸੋਹਣੀ ਤਾਂ ਹੈ।
ਜਿੱਦਾਂ ਸਾਡੀ ਨਾ ਪਹਿਲਾਂ ਸਾਢੇ ਸੱਤ ਕਿਲੋ ਦੀ ਸੀ, ਇਹ ਹੈਗੀ ਆ ਚੌਦਾਂ ਕਿਲੋ ਦੀ, ਇਹ ਡਬਲ ਹੋ ਗਈ ਆ ਹੁਣ।
ਚੌਦਾਂ ਕਿਲੋ।
ਇੱਧਰ ਦੇਖੋ, ਇਹਦਾ ਟੱਬ ਵੀ ਕਾਫੀ ਵੱਡਾ ਆ, ਦੇਖ ਲਓ।
ਇਹਦੇ ਇਹਦਾ ਇੱਕ ਹੋਰ ਵੀ ਮੰਮੀ ਬੈਨੀਫਿਟ ਸੀ ਨਾ, ਬਲੈਂਕਟ ਵੀ ਧੋ ਸਕਦੇ ਨਾ ਉਸਮੇਂ, ਬਲੈਂਕਟ ਵੀ ਧੋ ਸਕਦੇ।
ਲੌਂਗ ਬੋਡੀ ਪਤਾ ਤਿੰਨ ਇਹ ਤਿੰਨ ਬੰਦੇ ਚੜਾਏ ਸੀ ਉੱਤੇ।
ਹਾਂ, ਇਹਦੇ ਵਿੱਚ ਇਹਦੇ ਉੱਤੇ ਨਾ ਉਹਨਾਂ ਨੇ ਦੇਖੋ, ਇਹ ਬਹੁਤ ਮਜ਼ਬੂਤ ਮਸ਼ੀਨ ਹੈ, ਇਹਦੇ ਉੱਤੇ ਤਿੰਨ ਬੰਦੇ ਖੜੇ ਕੀਤੇ ਸੀ, ਇੰਨੀ ਇਹ ਮਸ਼ੀਨ ਜਾਣੀ ਕਿ ਹੈਗੀ ਵਧੀਆ। ਇਦਾਂ ਹੱਥ ਲਾ ਕੇ ਉਹਨਾਂ ਦਿਖਾਇਆ।
ਖੜੇ ਕਰਕੇ ਚੜਾ ਕੇ ਦਿਖਾ ਲਈ।
ਇੱਕ ਮਸ਼ੀਨਾਂ ਸੀਗੀਆਂ ਇਸ ਤਰ੍ਹਾਂ ਨਾ, ਉਹ ਇਦਾਂ ਫਿਰ ਵਿੱਚ ਹੋਈ ਜਾਂਦੀਆਂ ਸੀ, ਪਰ ਇਹਦੇ ਉੱਤੇ ਦੇਖੋ ਤਿੰਨ ਬੰਦੇ ਉਹਨਾਂ ਨੇ ਚੜਾਏ ਸੀ, ਮਸ਼ੀਨ ਬਿਲਕੁਲ ਨਹੀਂ ਥੱਲੇ ਨੂੰ ਹੋਈ ਹੈਗੀ।
ਹਾਂ, ਮੁੱਕੇ ਮਾਰ ਮਾਰ ਕੇ।
ਤੇ ਇਹਦੇ ਵਿੱਚ ਆਪਾਂ ਕੰਬਲ ਜਿਹੜਾ ਡਬਲ ਕੰਬਲ ਵੀ ਧੋ ਸਕਦੇ ਹਾਂ। ਇੰਨਾ ਵੱਡਾ ਟਮ- ਹੈਗਾ ਹੈ ਟੱਬ ਇਹਦਾ। ਆਹ ਦਿਖਾਓ ਅਲੱਗ ਕਰਕੇ, ਆਹ ਦੇਖੋ ਕਿੰਨਾ ਵੱਡਾ ਟੱਬ ਆ ਇਹਦਾ ਹਨਾ।
ਕੈਮਰਾਮੈਨ ਨੂੰ ਰਿਕੁਐਸਟ ਕਰੀ ਦੀ।
ਤੇ ਆ ਉਹ ਲੱਗੇ ਹੋਏ ਆ ਜਿਹੜੇ ਕੀ ਕਹਿੰਦੇ ਹੁੰਦੇ ਆ, ਫਿਲਟਰ ਜੇ।
ਫਿਲਟਰ।
ਅੱਗੇ ਅੱਗੇ ਹੁੰਦੀਆਂ ਸੀ ਉਹ ਥੈਲੀਆਂ ਜਿਹੀਆਂ, ਜਿੱਦਾਂ ਪਤਾ ਹੀ ਆ ਤੁਹਾਨੂੰ, ਹਾਂ ਨੈਟ ਵਾਲੀਆਂ, ਉਹਨਾਂ 'ਚ ਮੈਲ ਜਿਹੀ ਜਿਹੜੀ ਇਹਦੇ ਵਿੱਚ ਨਾ ਹੁਣ ਦੇਖੋ ਆਹ ਲਾ ਤੇ ਉਹਨਾਂ ਨੇ ਡਬਲ ਕਰਕੇ।
ਨੈਟ ਵਾਲੀ। ਹੂੰ। ਚਲੋ।
ਅੱਗੇ ਨੈਟ ਜਿਹੀ ਹੁੰਦੀ ਸੀ ਤੇ ਉਹਦੇ ਵਿੱਚ ਮੈਲ ਸਾਰੀ ਫਸ ਜਾਂਦੀ ਸੀ। ਤੇ ਇੱਧਰ ਦੇਖੋ, ਇਹ ਵੀ ਕਿੰਨਾ ਵੱਡਾ ਹੈਗਾ ਇਹਦਾ ਆ ਕਰਨ ਵਾਲਾ, ਸੁਕਾਉਣ ਵਾਲਾ। ਇਹ ਵੀ ਲਾ ਦਿੰਨੇ ਇਹਦੀਆਂ ਚੀਪੀਆਂ ਜਿਹੀਆਂ।
ਵਧੀਆ ਤਰੀਕੇ ਨਾਲ ਅਗਲੇ ਭੇਜੇ। ਦੇਖੋ ਇਹ ਵੀ ਕਿੰਨਾ ਵੱਡਾ ਆ, ਇਹਦੇ ਵਿੱਚ ਵੀ ਚੰਗੇ ਕੱਪੜੇ ਜਾਣੀ ਉਹਨਾਂ ਹੁਣ ਕਿੱਥੇ ਸੱਤ ਕਿਲੋ ਸੀ ਤੇ ਕਿੱਥੇ ਚੌਦਾਂ ਕਿਲੋ, ਤੇ ਇੱਕੋ ਵਾਰੀ ਕੱਪੜੇ ਜਿਹੜੇ ਮੈਨੂੰ ਲੱਗਦਾ ਦੋ ਗੇੜਿਆਂ ਦੇ ਵਿੱਚ ਕੱਪੜੇ ਧੋ ਹੋ ਜਿਆ ਕਰਨਗੇ।
ਡਬਲ ਹੋ ਗਈ, ਡਬਲ ਹੋ ਗਈ।
ਹੂੰ, ਡਬਲ ਹੋ ਗਈ।
ਤੁਹਾਨੂੰ ਸਾਡੀ ਮਸ਼ੀਨ ਕਿੱਦਾਂ ਦੀ ਲੱਗੀ, ਤੁਸੀਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਸਾਡੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।
ਬਾਕੀ ਆ ਜਾਣੀ ਵਿੱਚੋਂ ਕੱਢ।
ਤੇ ਮਿਲਾਂਗੇ ਆਪਾਂ ਨਵੀਂ video ਵਿੱਚ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।